ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ, ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਚੱਲਦਾ ਜੀ ਕੰਮ ਕਾਰ?
ਵਧੀਆ ਜੀ, ਕਿਰਪਾ ਮਾਲਕ ਦੀ।
ਠੀਕ ਆ। ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਂ ਰਮਨਦੀਪ ਬਾਈ, ਪਿੰਡ ਕੋਠਾ ਗੁਰੂ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਜੀ।
ਹੂੰ। ਨੇੜੇ ਪਿੰਡ ਕਿਹੜਾ ਰਹੇ?
ਆਪਣੇ ਭਗਤਾ ਭਾਈ ਕਾ।
ਠੀਕ ਆ। ਮੋਬਾਈਲ ਨੰਬਰ ਬੋਲ ਦਿਓ ਆਪਣਾ।
ਬਾਹਠ ਅੱਠ ਸੌ ਛੇ ਇਕਵੰਜਾ ਪੰਜ ਛਿਹੱਤਰ।
ਹੂੰ ਠੀਕ ਆ ਬਾਈ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਬਾਈ।
ਦੂਜਾ ਸੂਆ ਸੂਈ ਆ। ਕਦੋਂ ਸੂਈ ਆ ਵੀਰੇ?
ਇਹਨੂੰ ਅੱਜ ਸੱਤਵਾਂ ਅੱਠਵਾਂ ਦਿਨ ਸੂਈ ਨੂੰ ਹੈ।
ਸੱਤਵਾਂ ਅੱਠਵਾਂ ਦਿਨ ਹੋ ਗਿਆ ਸੂਈ ਨੂੰ। ਤੇ ਕਿੰਨਾ ਬੋਲਾ ਲਾ ਲਓ ਜਾਂ ਬਾਈ ਦੁੱਧ ਲਾ ਲਓ ਹਾਜ਼ਰ ਹੈ ਇਹਦੇ ਥੱਲੇ ਹੁਣ?
ਵੀਹ ਤੋਂ ਬਾਈ ਕਿਲੋ ਹੈ ਬਾਈ ਜਮਾ।
ਵੀਹ ਤੋਂ ਬਾਈ ਲੀਟਰ। ਤੇ ਪਿਛਲੇ ਸੂਏ ਦਾ ਕੀ ਰਿਕਾਰਡ ਆ ਵੀਰੇ?
ਪਹਿਲੇ ਸੂਏ ਦਾ ਮਾਲਕ ਦਾ ਵੀਰੇ ਪੱਚੀ ਕਿਲੋ ਪਹਿਲਾਂ ਦਾ ਸੂਏ ਚੋਇਆ ਵਾ।
ਠੀਕ ਹੈ।
ਦੁੱਧ ਦੇ ਦੂਗੀ ਇੱਕ ਸਤਾਈ ਅਠਾਈ ਕਿਲੋ। ਆਪਣੇ ਕੋਲ ਤਾਂ ਸੁਬਾਹ ਹੀ ਆਈ ਆ, ਦੋ ਟਾਈਮ ਚੋ ਕੇ ਲਈ ਆਪਾਂ।
ਠੀਕ ਆ, ਠੀਕ ਆ, ਦੋ ਟਾਈਮ ਚੋ ਕੇ ਲਈ ਆ।
ਹਾਂ
ਤੇ ਜਿੰਨਾ ਆਪਾਂ ਦੱਸਿਆਗਾ ਰੇੜੀ ਹੈ ਨਾ ਬੋਲਾ ਕੰਡੇ ਵਾਲਾ?
ਬਾਈ, ਦੋ ਟਾਈਮ ਆਪਾਂ ਅਗਲੇ ਦੇ ਘਰੇ ਕੰਡਾ ਮਾਰ ਕੇ ਫੇਰ ਲਈ ਆ।
ਠੀਕ ਆ ਵੀਰੇ।
ਹਾਂ, ਬਾਕੀ ਠੰਡੀ ਸੀਲ ਆ।
ਬੱਚਾ ਬਾਈ ਕੀ ਦੇਤਾ ਫਿਰ ਇਹਨੇ?
ਬੱਚਾ ਬੱਚਾ ਬਾਈ।
ਬੱਚਾ ਵੱਛਾ ਦੇਤਾ। ਬੱਚੇ ਚੰਗੇ ਪਾਉਂਦੀ ਆ ਹਨਾ
ਹਾਂ, ਬੱਚੇ ਵੀਰੇ ਗਾਂ ਚੰਗੀ ਆ, ਫੇਸਬੁੱਕ ਬਹੁਤ ਚੰਗਾ ਬੱਚੀ ਦਾ।
ਬਾਈ। ਮੈਂ ਕਹਿਣਾ ਕਿਆ ਬਾਤ ਆ, ਪ੍ਰਿੰਟ ਚੈੱਕ ਕਰ ਲਓ ਬਾਈ, ਸਣੱਕ ਪਾਉਣਾ ਨਾ ਫੁੱਲ ਆ।
ਹੂੰ
ਬਾਕੀ ਐਰ ਸੈਰ ਬਰੀਡ ਆ ਬਾਈ।
ਐਰ ਸ਼ਹਿਰ ਚ ਪੈ ਗਈ ਬਾਈ, ਮੂੰਹ ਮਾ ਜਮਾ ਛੋਟਾ ਜਿਹਾ ਦੋ ਗਿੱਠਾਂ ਦਾ ਮੂੰਹ ਆ।
ਮੈਂ ਕਹਿਣਾ ਫੇਸ ਕੁਆਲਿਟੀ ਚੈੱਕ ਕਰ ਲਓ ਬਾਈ, ਬਹੁਤ ਪਿਆਰੀ ਆ। ਛੋਟਾ ਛੋਟਾ ਕੰਨ, ਬੋਦੀ ਬਾਦੀ ਨਾ ਫੁੱਲ ਕਮਾਲ ਦੀ ਆ।
ਬਾਹਲੀ ਨਸਲ ਆ ਬਾਈ,
ਬਾਕੀ ਜੇ ਅੱਡਰ ਦੀ ਗੱਲ ਕਰੀਏ ਬਾਈ, ਅੱਡਰ ਬਹੁਤ ਸੋਹਣਾ ਤਿਆਰ ਕਰਿਆ ਵਾ ਹਨਾ।
ਬਾਹਲਾ ਚੰਗਾ ਬਾਈ ਆਰਡਰ ਦਾ।
ਲੈ ਬਾਈ ਅੱਡਰ ਚੈੱਕ ਕਰ ਲਓ, ਫਿਟਿੰਗ ਨਾ ਲੇਵੇ ਦੀ ਮੈਂ ਕਹਿਣਾ ਬਾ ਕਮਾਲ ਦੀ ਆ ਗਈ। ਕੱਲਾ ਕੱਲਾ ਥਣ ਆ ਬਾਈ, ਪੂਰੀ ਵਿੱਥੀ ਦਾ ਥਣ ਲੱਗਾ। ਥਣ ਦੀ ਕੁਆਲਿਟੀ ਚੈੱਕ ਕਰ ਲਓ, ਬਹੁਤ ਸੋਹਣਾ ਥਣ ਲੱਗਿਆ ਵਾ। ਨਾੜਾ ਨੂੜਾ ਨਾ ਲੇਵੇ ਦੇ ਚੈੱਕ ਕਰ ਲਓ, ਗੁੰਦਿਆ ਵਾ ਹਨਾ ਬਾਈ ਲੇਵਾ।
ਚਵਾਈ ਬਾਈ ਐ ਉਂਗਲਾਂ ਕੋ ਮੋਟੀ ਚਵਾਈ ਆ, ਬਾਹਲਾ ਚੰਗਾ ਚੋਣ ਚਵਾ,
ਠੀਕ ਆ, ਉਂਗਲਾਂ। ਠੀਕ ਆ, ਬਾਈ ਕਹਿੰਦਾ ਉਂਗਲ ਵਰਗੀ ਚਵਾਈ ਆ। ਬਾਕੀ ਬਾਈ ਕੱਦ ਵੱਡ ਵਾਲੀ, ਕੋਈ ਛੋਟੀ ਨਾ ਸਮਝੋ।
ਛੋਟੀ ਨਹੀਂ ਬਾਈ, ਕੱਦ ਵਾਲੀ ਆ ਪੂਰੀ।
ਹੂੰ ਕਿਸੇ ਪੱਖ ਤੋਂ ਲਿੱਸੀ ਲਾਮੀ ਨਰੋਈ ਨਿੱਗਰ ਨਾ ਫੁੱਲ ਆ ਕਿ ਨਹੀਂ ਬਾਈ?
ਹੂੰ
ਬਾਕੀ ਜੇ ਆਪਾਂ ਗੱਲ ਕਰੀਏ ਥਣ ਗੁਲਾਬੀ ਹੁੰਦਾ ਤਾਂ ਲੇਵਾ ਵੀ ਗੁਲਾਬੀ ਆ ਹਨਾ।
ਗੁਲਾਬੀ ਆ ਬਾਈ, ਪਿੰਡੇ 'ਚ ਵੀ ਗੁਲਾਬੀ ਬਾਹ ਮਾਰਦੀ ਆ।
ਹੂੰ ਠੀਕ ਹੈ।
ਬਾਕੀ ਫੇਸਬੁੱਕ ਦਾ ਬਾਈ ਬਾਹਲਾ ਹੀ ਨਿਆਰਾ ਬੱਚੀ ਦਾ।
ਮੈਂ ਕਹਿੰਦਾ ਕਿਆ ਬਾਤਾਂ ਬਾਈ, ਬੂਥ ਵੀ ਬਾਕੀ ਗੁਲਾਬੀ ਆਉਂਦੀ ਆ ਥੋੜੀ ਹਨਾ।
ਹਾਂ ਬਾਈ,
ਹੂੰ ਕੀ ਮੁੱਲ ਆ ਫਿਰ ਬਾਈ ਇਹਦਾ?
ਇਹਦਾ ਮੁੱਲ ਵੀਰੇ ਦੇਣ ਲੈਣ ਜੇ ਵਾਲਾ ਹੀ ਕਰਾਂਗੇ ਆਪਾਂ, ਕੋਈ ਬਾਹਲਾ ਫਰਕ ਨਹੀਂ ਪੈਣਾ ਇਹਦੇ 'ਚ।
ਠੀਕ ਆ। ਹੂੰ
ਬਸ ਪਚਾਸੀ ਹਜ਼ਾਰ ਦੀ ਦੇਵਾਂਗੇ ਬੱਚੀ।
ਪਚਾਸੀ ਹਜ਼ਾਰ ਦੀ।
ਹਾਂ, ਬਾ ਮਾੜਾ ਮੋਟਾ ਹੋ ਜੂ ਬਾਈ ਛੋੜ ਚੱਪੇ ਵਾਲਾ।
ਤੇ ਆਏ ਗਏ ਦਾ ਮਾਨ ਤਾਨ ਬਾਈ? ਠੀਕ ਆ। ਲੈ ਬਾਈ ਆਪਾਂ ਚੈੱਕ ਕਰਾ ਦਿੰਦੇ ਦੁਬਾਰਾ ਇੱਕ ਵਾਰੀ ਲੈ।
ਬਾਕੀ ਚਵਾਈ ਜੂਈ ਬਾਹਲੀ ਚੰਗੀ ਆ ਬਾਈ, ਧਾਰਾ ਮਾਰ ਵੀ ਦਿੰਦੇ ਆਪਾਂ।
ਠੰਡੀ ਸੀਲ ਵੀ ਫੁੱਲ ਆ ਹਨਾ।
ਲਓ ਬਾਈ,
ਲੈ ਬਾਈ ਮੈਂ ਕਹਣਾ ਕਿਆ ਬਾਤਾਂ ਚ ਬਾਈ। ਬਾਕੀ ਵੀਰ ਨੇ ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਲਾਇਆ, ਮੌਜ ਨਾਲ ਖੜੀ ਹੈ, ਕੋਈ ਚੱਕਰ ਹੀ ਨਹੀਂ, ਲੱਤ ਜਮਾ ਛੜ ਹੈ ਨਹੀਂ ਹਨਾ।
ਕੋਈ ਬੱਚਾ ਨਹੀਂ ਛੱਡਿਆ ਆਪਾਂ ਹਜੇ। ਹਾਂ, ਥਣ ਤੋਂ ਤਾਂ ਬਾਈ ਜਵਾਈ ਚ ਬੜਾ ਜਗ੍ਹਾ ਕੱਢਦੀ ਆ।
ਹੂੰ ਠੀਕ ਆ ਬਾਈ। ਬਾਈ ਕਹਿੰਦਾ ਚਵਾਈ ਚ ਥਣ ਥਣ ਤਾਂ ਨਾ ਇੱਕ ਨੰਬਰ ਕੱਢਦੀ ਆ ਬਾਈ। ਬਾਕੀ ਤੁਸੀਂ ਥਣ ਚੈੱਕ ਕਰ ਲਓ, ਬਹੁਤ ਸੋਹਣਾ ਥਣ ਲੱਗਿਆ, ਮੁੱਠੀ ਵਾਲਾ ਥਣ ਆ, ਪੂਰੀ ਬਿੱਥੀ ਦਾ ਥਣ, ਇਹ ਨਹੀਂ ਹੈਗਾ ਵੀ ਕੋਈ ਫੋਰਸ ਆ ਗਿਆ ਨਾ ਵਿਚਕਾਰ।
ਹਾਂ, ਨਾ ਨਾ ਬਾਈ, ਭੋਰਾ ਵੀ ਨਹੀਂ ਕਿਸੇ ਥਣ ਚ।
ਹੂੰ ਬਾਕੀ ਲੇਵਾ ਚੈੱਕ ਕਰ ਲਓ ਬਾਈ, ਕੱਪੜੇ ਵਰਗਾ ਲੇਵਾ ਕਿ ਨਹੀਂ ਬਾਈ?
ਹੱਥ ਬਾਈ ਬਾਈ ਹਜੇ ਤਾਂ ਦੋ ਹੀ ਵੱਜੇ ਆ, ਛੇ ਪੰਜ ਸਾਢੇ ਪੰਜ ਕਿੱਥੇ ਵੱਜਣੇ ਬਾਈ ਨੂੰ।
ਹੂੰ ਸਹੀ ਗੱਲ ਆ। ਹੂੰ ਜਿਵੇਂ ਸਲੀਨ ਦਾ ਕੱਪੜਾ ਨਹੀਂ ਹੁੰਦਾ ਹਨਾ, ਉਸ ਹਿਸਾਬ ਚ।
ਹਾਂ,
ਬਾਕੀ ਆਪਾਂ ਇਧਰੋਂ ਵੀ ਬਾਈ ਚੈੱਕ ਕਰਾਣਾ, ਨਾੜਾਂ ਨੂੜਾਂ ਚੈੱਕ ਕਰ ਲਓ, ਬਰੀਕੀ ਚੱਲ ਲੇਵੇ ਤੇ ਨਾੜਾਂ ਨਾ ਐ ਮੰਨ ਲਓ ਵੀ ਤੁੰਨੀ ਪਈਆਂ ਨਾੜਾਂ ਨਾਲ ਆ ਬਾਈ।
ਬਾਹਲੀ ਚੰਗਾ ਬਾਈ।
ਦੂਜੀ ਵਾਰ ਫੇਰ ਵੇਗਾ, ਇਹ ਨਹੀਂ ਹੈਗਾ ਕੋਈ ਚੱਕਰ ਹੀ ਨਹੀਂ।
ਕੋਈ ਐ ਨੀ ਬਾਈ, ਜਿੰਨੇ ਵਾਰੀ ਮਰਜ਼ੀ ਬੈਠਾ ਰਹੇ ਬੰਦਾ।
ਠੀਕ ਆ, ਵੀ ਇੰਨੀ ਕੁ ਠੰਡੀ ਸੀਲ ਆ।
ਹਾਂ, ਚੋਂ ਜਵਾ ਦਾ ਬਾਹਲਾ ਚੰਗਾ ਹੈਗਾ, ਉਹ ਹੁਣ ਉਤਰੇ ਹੀ ਬੈਠ ਰਹੋ।
ਬਾਕੀ ਬਾਈ ਹੂੰ ਲੈ ਬਾਈ ਚੈੱਕ ਕਰ ਲਓ, ਉਤਰਿਆ ਕੋਈ ਚੱਕਰ ਨਹੀਂਗਾ। ਧਾਰ ਚੈੱਕ ਕਰ ਲਓ, ਗੰਨਿਆਂ ਕੋ ਵਰਦੀ ਆ, ਚਵਾਈ ਦਾ ਪਤਾ ਲੱਗਦਾ ਖੜਕਾ ਹੁੰਦਾ ਕਿ ਨਹੀਂ ਬਾਈ?
ਉਹ ਸਹੀ ਗੱਲ ਆ ਬਾਈ,
ਹੂੰ ਚੈੱਕ ਕਰ ਲਓ ਬਾਈ ਚਵਾਈ।
ਬਾਹਲਾ ਚੰਗਾ ਚੋਣ ਚ ਬਾ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਹੂੰ ਜਿਵੇਂ ਥੋੜੀਆਂ ਧਾਰਾਂ ਮਾਰੀਆਂ, ਦੁੱਧ ਕਿੰਨਾ ਹੋ ਗਿਆ ਨਾ ਥੱਲੇ।
ਹਾਂ, ਬਾਕੀ ਥਣ ਵੀ ਕੋ ਬਾਈ ਹੁਣ ਉਤਰੀ ਬੈਠ ਕਿੰਨਾ ਚੰਗਾ ਕੱਢਿਆ ਹੈਗਾ, ਲੇਵਾ ਵੀ ਨੀ ਫੇਰ ਗਈ ਅੱਗੇ ਨੂੰ ਲਓ।
ਹੂੰ ਉਤਰਿਆ ਹੀ ਬਾਈ, ਸਹੀ ਗੱਲ ਆ, ਬਹੁਤ ਸੋਹਣਾ ਥਣ ਕੱਢਿਆ। ਲੈ ਬਾਈ ਚੈੱਕ ਕਰ ਲਓ, ਬਹੁਤ ਸੋਹਣਾ ਥਣ ਕੱਢਿਆ ਕਰਮ ਵਾਲੀ।
ਹਾਂ, ਥਣ ਤੋਂ ਤਾਂ ਬਾਈ ਬਾਹਲਾ ਚੰਗਾ ਕਰਦੀ ਆ।
ਠੀਕ ਆ ਬਾਈ,
ਬਾਕੀ ਐ ਨਹੀਂ ਬੱਚਾ ਛੱਡਣਾ ਛੱਡ ਲਓ, ਨਹੀਂ ਛੱਡਣਾ ਨਾ ਛੱਡੋ।
ਠੀਕ ਆ।
ਹਾਂ
ਬਾਕੀ ਬਾਈ ਨੇ ਮੁੱਲ ਵੀ ਜਾਇਜ਼ ਹੀ ਰੱਖਿਆ।
ਬਾਈ, ਬੈਠ ਦੇ ਹਿਸਾਬ ਦੇ ਹੁਣ ਆਪਾਂ ਵੇਖੀ ਜਾ ਕੇ ਲੋਕ ਐ ਬੜਾ ਲੱਖ ਲੱਖ ਮੰਗੀ ਜਾਂਦੇ ਆ, ਆਪਾਂ ਤਾਂ ਜਾਇਜ਼ ਹੀ ਮਾਰਜਨ ਤੇ ਮੁੱਲ ਰੱਖਿਆ ਇਹਦਾ।
ਹੂੰ ਹੂੰ ਠੀਕ ਆ ਬਾਈ।
ਆ ਹੁਣ ਬਾਈ ਉਤਰੀ ਬੈਠ ਥਣ ਤੋਂ ਵੇਖ, ਐ ਸਾਰੇ ਵਾਲ ਕੱਢ ਜਾਣੇ ਨੇ ਹੱਥਾਂ ਨੂੰ ਬਾਈ।
ਹੂੰ ਮੈਂ ਕਹਣਾ ਬਾਈ ਕਿਆ ਬਾਤ ਆ, ਥਣ। ਹੂੰ ਦਸ ਦਾ ਥਣ ਹਨਾ ਹੁਣ।
ਦਸ ਦੱਬ ਵਾਲੀ ਚੰਗੀ ਚਵਾਈ ਇੱਧਰ ਦੀ ਦਿਖਾ ਦੇ ਬਾਈ, ਨਾੜਾ ਨੂੜਾ ਫੁੱਲ ਲਾ ਲੈ ਤੇ ਥਣ ਤੁਣ ਵੇ ਜਿਵੇਂ ਗੁਲਾਬੀ ਮੁੱਠੀ ਵਾਲਾ ਥਣ।
ਹੂੰ ਮੈਂ ਕਹਿਣਾ ਬਾਈ ਕਿਆ ਬਾਤ ਆ। ਹੂੰ ਸਹੀ ਗੱਲ ਆ। ਅੱਗੇ ਬਾਈ ਦੋ ਨੰਬਰ ਤੇ
ਇਹ ਪਹਿਲਾ ਸੂਆ ਸੂਈ ਆ ਬਾਈ।
ਪਲੂਣ ਸੂਈ ਹੈਗੀ।
ਹਾਂ, ਇਹ ਕੱਲ ਸੂਈ ਆ ਬਾਈ, ਅੱਜ ਹੀ ਆਈ ਆਪਣੇ ਕੋਲ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਬਾਈ? ਬੱਚਾ ਬਾਈ ਕੀ ਦਿੱਤਾ?
ਬੱਚਾ ਹੀ ਇਹਦੇ ਮਗਰ ਆ ਬਾਈ, ਬੱਚਾ ਬਾਹਲਾ ਚੰਗਾ ਬਾਈ।
ਬੱਚਾ ਇਹਦੇ ਮਗਰ ਵੀ ਬੱਚਾ ਹੈਗਾ। ਮੈਂ ਕਹਣਾ ਬਾਈ ਕਿਆ ਬਾਤ ਆ, ਬੱਚੇ ਦੀ ਕੁਆਲਿਟੀ ਚੈੱਕ ਕਰ ਲਓ, ਬੂਥ ਚੈੱਕ ਕਰ ਲਓ, ਗੁਲਾਬੀ ਗੁਲਾਬੀ ਪਈ ਆ ਕਿ ਨਹੀਂ?
ਹਾਂ, ਬੂਤ ਬਾਅਦ ਦਿਖਾ ਦੇ,
ਆਪ ਵੀ ਬਹੁਤ ਚੰਗਾ ਬੱਚਾ ਪਾਇਆ, ਬਾਕੀ ਆਪ ਵੀ ਬਹੁਤ ਚੰਗੀ ਆ ਬਾਈ ਹਨਾ।
ਬੈੜੀ ਬਾਈ ਚੰਗੀ ਆ। ਹਾਂ, ਬਾਕੀ ਬੱਚੇ ਲੈਣ ਵਾਲੀ ਆ, ਸੈਕਸ ਸੀਮਨ ਲਾ ਕੇ ਇਹਦੇ ਬੱਚੇ ਬਾਹਲੇ ਚੰਗੇ ਪਾਉ।
ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ। ਠੀਕ ਆ, ਫੇਸ ਚੈੱਕ ਕਰ ਲਓ ਬਾਈ, ਬਹੁਤ ਪਿਆਰਾ। ਇੱਕ ਬਾਈ ਗੱਲ ਹੋਰ ਆ, ਸੂਆ ਜਮਾ ਹੀ ਨਹੀਂ ਮੰਨਿਆ ਹਨਾ।
ਨਹੀਂ ਸੂਆ ਜਿਵੇਂ ਨਹੀਂ ਮੰਨਿਆ ਬਾਈ, ਜਿਵੇਂ ਹੁਣ ਕੱਲ ਦੀ ਸੂਈ ਆ, ਜੇਰ ਜੱਪੇ ਦੀ ਡੰਨ ਆਪਣੇ ਕੋਲ ਤਾਂ ਅੱਜ ਸੁਬਾਹ ਹੀ ਆਈ ਹੈ ਨੌ ਵਜੇ।
ਹੂੰ ਨਹੀਂ ਹੂੰ ਠੀਕ ਆ।
ਤੜਕੇ ਆਪਾਂ ਚਾਰ ਸਾਢੇ ਚਾਰ ਕਿਲੋ ਦੁੱਧ ਕੱਢ ਕੇ ਬੱਚੇ ਨੂੰ ਚੰਗਾ ਕੇ ਫੇਰ ਲੈ ਕੇ ਆਏ ਆ ਬਾਈ।
ਤੇ ਕਿੰਨਾ ਕੁ ਦੇ ਦੂ ਭਰਾ ਐਸਟੀਮੇਟ ਆ?
ਵੀਹ ਕਿਲੋ ਤੋਂ ਬਾਹਰ ਦੇਊ ਬੈੜ।
ਠੀਕ ਆ, ਵੀਹ ਲੀਟਰ।
ਹੁਣ ਜੇ ਮੈਂ ਹਜੇ ਪਹਿਲਾਂ ਨਾ ਬੱਚੀ ਦੇ ਨਾੜਾ ਨੂੜਾ ਹੁਣ ਤੂੰ ਦਿਖਾ ਦੇ ਲੇਵੇ ਤੇ।
ਮੈਂ ਕਹਣਾ ਬਈ ਕਿਆ ਬਾਤਾਂ ਹੀ ਆ, ਨਾੜਾਂ ਪਤਾ ਲੱਗਦਾ ਨਾੜਾਂ ਤੋਂ ਕਿ ਨਹੀਂ ਬਾਈ।
ਹਾਂ, ਬਾਹਲਾ ਚੰਗਾ ਖਾਣਾ ਬਾਈ।
ਬਾਕੀ ਥਣ ਬਹੁਤ ਸੋਹਣਾ ਕੱਢਿਆ ਯਾਰ ਹਨਾ, ਕੱਲਾ ਕੱਲਾ ਬਾਈ ਥਣ ਆ, ਪੂਰੀ ਬਿੱਥੀ ਥਣ ਲੱਗਿਆ ਵਾ। ਨਾੜਾਂ ਬਾਈ ਚੈੱਕ ਕਰ ਲਓ ਲੇਵੇ ਤੇ ਨਾ, ਬਹੁਤ ਚੰਗੀਆਂ ਨਾੜਾਂ ਗੀਆਂ।
ਬਾਕੀ ਠੰਡੀ ਮਿੱਠੀ ਜਿਵੇਂ ਮਰਜ਼ੀ ਐ ਬੈਠਾ ਰਹੋ, ਕੋਈ ਦਿੱਕਤ ਨਹੀਂ।
ਹੂੰ
ਨਿਆਣਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਓ।
ਠੀਕ ਆ। ਬਾਕੀ ਆਰਡਰ ਚੈੱਕ ਕਰ ਲਓ ਵੀ, ਬਹੁਤ ਸੋਹਣਾ ਫੀਡਿੰਗ ਵਾਲਾ ਲੇਵਾ ਤਿਆਰ ਕਰਿਆ ਹਨਾ।
ਹਾਂ, ਪੂਰਾ ਬਾਈ ਇਧਰਲੇ ਪਾਸੇ ਵੀ ਨਾੜਾਂ ਦਿਖਾ ਦੇ, ਦੋਨੇ ਪਾਸੇ ਨਾੜਾਂ ਇੱਕੋ ਜਿਹੀਆਂ ਹੋਣਗੀਆਂ।
ਮੈਂ ਕਹਿਣਾ ਬਾਈ ਕਿਆ ਬਾਤਾਂ, ਥਣ ਦੀ ਕੁਆਲਿਟੀ ਚੈੱਕ ਕਰ ਲਓ, ਗੁਲਾਬੀ ਗੁਲਾਬੀ ਥਣ ਪਿਆ ਹੈਗਾ।
ਬਾਹਲਾ ਚੰਗਾ ਖਾਣਾ ਬਾਈ।
ਹੂੰ
ਮੂੰਹ ਮਾਂ ਦੀ ਵੀ ਬੱਛੀ ਬਹੁਤ ਸੁਨੱਖੀ ਆ।
ਸਹੀ ਗੱਲ ਆ ਬਾਈ, ਲੰਮੀ ਬਹੁਤ ਆ ਯਾਰ ਨਾ, ਬੇਲ ਬੂਲ ਬਹੁਤ ਆ ਬੱਸੀ।
ਬੇਲ ਤਾਂ ਬਾਈ ਬਾਹਲੀ ਆ, ਟਰੱਕ ਜਿੱਡੀ ਆ।
ਹੂੰ ਖੋਲ ਦੇ ਭਰਾ, ਤੋਰ ਦੇ ਬਾਈ, ਜਿੰਦ ਜਾਨ ਵਾਲੀ ਆ ਫੁੱਲ। ਬਾਕੀ ਕੁਆਲਿਟੀ ਮੂੰਹੋਂ ਬੋਲਦੀ ਆ, ਆਪਾਂ ਨੂੰ ਬੋਲਣ ਦੀ ਤਾਂ ਲੋੜ ਹੀ ਨਹੀਂ ਕਿ ਨਹੀਂ ਬਾਈ?
ਸਹੀ ਗੱਲ ਆ ਬਾਈ।
ਤੁਸੀਂ ਪ੍ਰਿੰਟ ਚੈੱਕ ਕਰ ਲਓ ਬਾਈ, ਸਨੱਖਪਣਾ ਚੈੱਕ ਕਰ ਲਓ।
ਜਾਤ ਬਰੀਡ ਦਾ ਬਾਈ ਬੱਚੀ ਦੀ ਪੂਰੀ ਆ।
ਹੂੰ ਜਾਤ ਸਹੀ ਗੱਲ ਆ, ਫੁੱਲ ਆ ਬਾਈ। ਬਾਕੀ ਜੇ ਆਪਾਂ ਕਹੀਏ ਨਾ ਧਰਤੀ ਮਲਦੀ ਤੁਰੀ ਫਿਰਦੀ ਆ ਕਿ ਨਹੀਂ।
ਹਾਂ,
ਤੇ ਇਹਦਾ ਬਾਈ ਫਿਰ ਕੀ ਮੁੱਲ ਆ?
ਬਸ ਇਹ ਬਾਈ ਇਹਦਾ ਵੀ ਮੁੱਲ ਜਾਇਜ਼ ਹੀ ਹੋਊਗਾ, ਬਾਹਲਾ ਫਰਕ ਇਹਦਾ ਵੀ ਨਹੀਂ ਪੈਣਾ।
ਠੀਕ ਆ। ਠੀਕ ਆ।
ਇਹ ਅਠਾਸੀ ਹਜ਼ਾਰ ਦੀ ਦੇ ਦਾਂਗੇ।
ਅਠਾਸੀ ਹਜ਼ਾਰ ਦੀ।
ਹਾਂ, ਜਾਇਜ਼ ਹੀ ਹੈ ਜਮਾ ਮਾਰਜਨ ਇਹਦਾ ਵੀ।
ਠੀਕ ਆ, ਆਏਗੇ ਦਾ ਥੋੜਾ ਕਣਾ ਮਾਨਤਾ।
ਹਾਂ, ਮਾਰ ਤਾਂ ਇਹਦਾ ਵੀ ਕਰ ਦਾਂਗੇ, ਧਾਰਾਂ ਇਹਦੀਆਂ ਵੀ ਆਪਾਂ ਮਾਰ ਕੇ ਦਿਖਾ ਦਿੰਨੇ ਆ।
ਠੀਕ ਆ। ਬਾਕੀ ਫਿਟਿੰਗ ਚੈੱਕ ਕਰ ਲਓ ਬਾਈ, ਲੇਵੇ ਦੀ ਬਾ ਕਮਾਲ ਦੀ ਫਿਟਿੰਗ ਹੈ ਇਹਦੀ ਵੀ, ਬਹੁਤ ਸੋਹਣਾ ਥਣਾ, ਥਣਾ ਦੀ ਬਿੱਥੀ ਚੈੱਕ ਕਰ ਲਓ ਬਾਈ, ਬਹੁਤ ਸੋਹਣਾ ਥਣਾ, ਪੂਰੀ ਬਿੱਥੀ ਦਾ ਥਣ ਲੱਗਿਆ ਹੋਇਆ।
ਪੂਰੇ ਬਾਈ। ਆ ਵੇਖੀ।
ਲੈ ਬਾਈ ਧਾਰ ਚੈੱਕ ਕਰ ਲਓ, ਕੰਨਿਆਂ ਕੋ ਵਰਦਿਆ ਕਿ ਨਹੀਂ ਬਾਈ?
ਲੈ ਬਾਈ,
ਚਵਾਈ ਦਾ ਪਤਾ ਲੱਗਦਾ।
ਬੜੀ ਚੰਗੀ ਚੋਣ ਜਵਾਬ ਬਾਈ ਯਾਰ।
ਹੂੰ, ਖੜਕਾ ਹੁੰਦਾ ਚਵਾਈ ਦਾ ਬਾਈ, ਮੈਂ ਕਹਿਣਾ ਕਿਆ ਬਾਤਾਂ ਬਾਈ ਚਵਾਈ ਦੇ।
ਥਣ ਵੇਖੀ ਮੁੱਠੀ ਵਰਗਾ ਪੂਰਾ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ।
ਖੜਕਾ ਚੈੱਕ ਕਰ ਲਓ, ਫੁੱਲ ਚੰਗੀ ਚਵਾਈ ਆ ਹਨਾ, ਪਤਾ ਲੱਗਦਾ ਚਵਾਈ ਹੁੰਦੀ ਆ ਵੀ।
ਲਓ। ਹਾਂ, ਬਾਕੀ ਹੁਣ ਉਤਰੇ ਹੀ ਬਾਈ ਬੈਠ ਥਾਣ ਥੁਣ ਵੇ ਐ ਗੁਲਾਬੀ ਥਾਣ ਇਹਦਾ ਹੈਗਾ।
ਹੂੰ, ਠੰਡੀ ਸੀਲ ਬਾਈ ਚੈੱਕ ਕਰ ਲਓ, ਨਿਆਣਾ ਨਹੀਂ ਪਾਇਆ ਵੀਰ ਨੇ ਕੋਈ, ਮਾਮਲਾ ਵਧੀਆ।
ਲੋੜ ਹੀ ਨਹੀਂ ਬਾਈ ਨਿਆਣੇ ਨੂਣੇ ਦੀ, ਪਹਿਲਣ ਵੱਛੀ ਆ ਜਿਵੇਂ, ਕੋਈ ਆਉ ਨਹੀਂ ਸੋਲ ਨਹੀਂ, ਕੱਲ ਦੀ ਸੂਈ ਆ।
ਹੂੰ, ਠੀਕ ਆ। ਲੈ ਬਾਈ ਚੈੱਕ ਕਰ ਲਓ, ਬਹੁਤ ਸੋਹਣਾ ਥਣਾ।
ਦੁੱਧ ਦਾ ਬਾਈ ਆਪਾਂ ਵੀਹ ਕਿਲੋ ਕਹਿੰਦੇ, ਪਰ ਵੱਛੀ ਆਪਾਂ ਨੂੰ ਪਤਾ ਤੇਈ ਚੌਵੀ ਕਿਲੋ ਦੁੱਧ ਪਾਊ।
ਠੀਕ ਆ ਬਾਈ।
ਇਹਨੇ ਬਣਨਾ ਹੀ ਆ ਬਾਈ ਦਸਾਂ ਦਿਨਾਂ ਤਾਈਂ ਬੈਠਨੇ। ਆਪਦਾ ਅਡਰ ਕੁਆਲਿਟੀ ਵੇਖੋ ਕੀ ਨੇ ਖੇਰਦੀ ਆ।
ਮੈਂ ਕਹਿਣਾ ਬਾਈ ਕਿਆ ਬਾਤਾਂ, ਅਡਰ ਦੀ ਕੁਆਲਿਟੀ ਸਹੀ ਗੱਲ ਆ, ਬਹੁਤ ਸੋਹਣੀ ਆ ਤੇ ਬਾ ਕਮਾਲ ਦੀ ਕੁਆਲਿਟੀ ਹੈ ਕਿ ਨਹੀਂ ਬਾਈ?
ਆ ਹੁਣ ਉਤਰੀ ਆ, ਵੇਖੋ ਬਾਈ ਅਡਰ ਭਰਿਆ ਪੂਰੇ ਪੂਰੇ ਬਾਈ।
ਤੇ ਜੇ ਕੋਈ ਜੋੜਾ ਬਾਈ ਇਕੱਠਾ ਹੀ ਲਊ ਫਿਰ?
ਜੋੜੇ ਚ ਮਾਨਤਰ ਬਾਈ ਪੂਰਾ ਕਰ ਦਿਆਂਗੇ।
ਠੀਕ ਆ, ਜੇ ਬਾਈ ਕਹਿੰਦਾ ਕੋਈ ਜੋੜਾ ਇਕੱਠਾ ਲਊਗਾ ਤਾਂ ਚੰਗਾ ਮਾਨ ਤਾਨ ਕਰ ਦਿਆਂਗੇ ਉਹ ਜਿਹਾ।
ਹਾਂ, ਜੇ ਕੋਈ ਦੂਰ ਦਾ ਹੋਇਆ ਬੰਦਾ, ਆਪਾਂ ਜੋੜਾ ਇਕੱਠਾ ਲੈਂਦਾ, ਕਿਰਾਇਆ ਵੀ ਆਪਾਂ ਕਰ ਦਾਂਗੇ।
ਠੀਕ ਆ, ਵੀ ਫ੍ਰੀ ਡਿਲੀਵਰੀ ਕਰਾ ਦੇਂਗੇ।
ਹਾਂ, ਫਰੀ ਕਰ ਦਾਂਗੇ ਬਾਈ ਜੋੜੇ 'ਚ।
ਠੀਕ ਆ। ਤੇ ਨਗ ਸੀਗੇ ਬਾਈ ਭਰਾ ਕੋਲੇ ਦੋ, ਦੋਵੇਂ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਵੀ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।